ਇਹ ਕਦੇ ਨਾ ਸੋਚਿਓ ਜੇ ਕਿਸੇ ਦੇ ਘਰ ਅੱਗ ਲੱਗੀ ਆ ਨਾ ਤੇ ਆਪਾਂ ਕਹਿੰਦੇ ਆਹਾ ਹਾ ਸੇਕ ਲਓ, ਜਿੱਦਣ ਆਪਣੇ ਲੱਗੀ ਪਤਾ ਤੇ ਉਦਣ ਲੱਗਣਾ। ਬਾਣੀ ਕਹਿੰਦੀ ਜਾਗ ਪੋ ਭਾਊ, ਨਾ ਇਹਨਾਂ ਘਰਾਂ ਬਾਹਰਾਂ ਕੋਠੀਆਂ ਬਦਲੇ ਲੋਕਾਂ ਦੇ ਪੁੱਤ ਮਾਰੋ, ਸਿਆਣੇ ਹੋ ਜਾਓ। ਬੜਾ ਸੋਹਣਾ ਇੱਕ ਫਕੀਰ ਨੇ ਇੰਟਰਵਿਊ ਲਈ ਆਪਣੇ ਬੱਚਿਆਂ ਦੀ। ਜੱਗ ਪਾਣੀ ਦਾ ਭਰਿਆ, ਤਵਾ ਗਰਮ ਸੀ, ਕਹਿੰਦਾ ਇੱਕ ਇੱਕ ਬੂੰਦ ਕਰਕੇ ਪਾਈ ਚੱਲੋ, ਪਾਈ ਗਏ, ਬੂੰਦ ਸੜਦੀ ਗਈ, ਪਾਈ ਗਏ, ਬੂੰਦ ਬੋਲੋ ਸੜਦੀ ਗਈ, ਜੱਗ ਖਤਮ ਹੋ ਗਿਆ ਤੇ ਬੂੰਦਾਂ ਮੱਚ ਗਈਆਂ। ਕਹਿੰਦਾ ਹੁਣ ਫੇਰ ਜੱਗ ਭਰੋ, ਜਦੋਂ ਭਰਿਆ ਕਹਿੰਦੇ ਹੁਣ ਇਕੱਠਾ ਹੀ ਰੋੜ ਦਿਓ, ਜਦੋਂ ਰੋੜਿਆ ਤੇ ਅੱਗ ਵੀ ਬੁਝ ਗਈ ਤੇ ਤਵਾ ਵੀ ਠੰਡਾ ਹੋ ਗਿਆ। ਆਖੋ ਸਤਨਾਮ। ਕਹਿੰਦਾ ਸਿੱਖਿਆ ਕੀ ਨਿਕਲੀ ਕਥਾ ਦੀ? ਕਹਿੰਦੇ ਬਾਬਾ ਜੀ ਤੁਸੀਂ ਦੱਸ ਦਿਓ। ਕਹਿੰਦਾ ਕੱਲਾ ਕੱਲਾ ਹੋਵੋਗੇ ਤੇ ਛਿੱਤਰ ਖਾਓਗੇ, ਕੱਲਾ ਕੱਲਾ ਅੱਗੇ ਤੁਰੋਗੇ ਤੇ ਸੜੋਗੇ, ਤੁਹਾਡੀ ਕਿਸੇ ਨੇ ਪਤਾ ਵੀ ਨਹੀਂ ਲੱਗਣ ਦੇਣਾ। ਜਿਵੇਂ ਇਸ ਜੱਗ ਦੀ ਕੱਲੀ ਕੱਲੀ ਬੂੰਦ ਤਵੇ ਤੇ ਪਈ ਤੇ ਸਮਾਪਤ ਹੋ ਗਈ, ਤੇ ਜਦੋਂ ਇਕੱਠਾ ਪਾਣੀ ਡੁੱਲਿਆ ਤੇ ਤਵਾ ਵੀ ਠੰਡਾ ਤੇ ਅੱਗ ਵੀ ਠੰਡੀ। ਰੱਬ ਦਾ ਵਾਸਤਾ ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਇੱਕ ਦੂਜੇ ਦਾ ਸਾਥ ਦਿਓ। ਇਹ ਵੇਖੋ ਵੀ ਆਪਣੇ ਲਾਗੇ ਜਿਹੜਾ ਹੈ ਉਹਨੂੰ ਲੋੜ ਹੈ ਕਿਸੇ ਚੀਜ਼ ਦੀ। ਬਾਹਰਲਿਆਂ ਨੂੰ ਆਪਾਂ ਮੂੰਹ ਚੱਕ ਕੇ ਸਹਾਇਤਾ ਕਰਦੇ, ਪਹਿਲਾਂ ਆਪਦਾ ਘਰ ਤੇ ਸੰਭਾਲ ਲਈਏ। ਆਖੋ ਸਤਨਾਮ ਸ੍ਰੀ। ਜਿਹੜਾ 7-8 ਲੱਖ ਕੰਜਰਾਂ ਨਚਾਉਣ ਤੇ ਦੇਣਾ, ਨਸ਼ੇ ਵਰਤਾਉਣ ਤੇ, 7 ਲੱਖ ਦੇ ਵਿੱਚ ਕਿਸੇ ਗਰੀਬ ਦਾ ਘਰ ਹੀ ਬਣਾ ਦੇ।